ਠੀਕ ਹੈ। ਲੈ ਵੀ ਮਿੱਤਰੋ ਬਈ ਹਨਾ, ਇਹ ਉਧਰਲਾ ਬੰਦਾ ਆਪਦਾ ਇਸ ਅਲੱਗ ਤੋਂ ਏਸੀ ਰੱਖ ਰੱਖ ਸਕਦਾ, ਇਧਰਲਾ ਅਲੱਗ ਤੋਂ। ਜੇ ਤੁਹਾਨੂੰ ਅਠਾਰਾਂ ਡਿਗਰੀ ਟੈਂਪਰੇਚਰ ਤੇ ਇਧਰਲਾ ਅਠਾਰਾਂ ਵਿੱਚ ਮਿਲ ਜੂਗਾ, ਇਧਰਲੇ ਨੂੰ ਵੀਹ ਵੀ ਮਿਲ ਜੂਗਾ। ਇਹ ਲੈ ਵੀ।
ਇਹਦਾ ਆਹ ਸ਼ੀਸ਼ਾ ਵੀ ਸੈਂਸਰ ਵਾਲਾ ਵੀਰੇ। ਹਾਂ, ਜਦ ਇਹਨੇ ਪਿੱਛੋਂ ਇਹਦੇ ਆਹ ਸੈਂਸਰ ਤੇ ਲਾਈਟ ਪੈਣੀ ਹੈ, ਇਹਨੇ ਆਪੇ ਰਾਤ ਨੂੰ ਆਟੋਮੈਟਿਕ ਡਾਰਕ ਹੋ ਜਾਣਾ, ਵੀ ਆਪਾਂ ਨੂੰ ਅੱਖਾਂ 'ਚ ਲਾਈਟ ਲੂਟ ਪੈਣ ਦੀ ਕੋਈ ਦਿੱਕਤ ਨਹੀਂ ਆਊਗੀ।
ਠੀਕ ਹੈ। ਹਾਂ ਹਾਂ ਅੱਛਾ। ਹੂੰ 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 ਆਹ ਦੇਖੋ, ਇਹਦੇ ਆਹ ਸਟicker ਵੀ ਹਾਲ ਤੱਕ ਲੱਗੇ ਪਏ ਨੇ। ਨਹੀਂ, ਇਹ ਜਦੋਂ ਨਵਾਂ ਅਗਰ ਆਪਾਂ ਪਾ ਲਈਏ ਨਾ ਮਾਰਕੀਟ ਤੋਂ ਲੈ ਕੇ, ਉਹ ਤੇ ਨਹੀਂ ਆਉਂਦਾ ਇਹ। ਹਾਂਜੀ ਮਿੱਤਰੋ ਬਈ, ਸਤਿ ਸ੍ਰੀ ਅਕਾਲ। ਤੇ ਅੱਜ ਬਾਈ ਮੈਂ ਜਿਹੜੀ ਕਾਰ ਤੁਹਾਨੂੰ ਦੇਣ ਜਾ ਰਿਹਾਂਗੇ, ਅਣਗਿਣਤਾ ਫੀਚਰ ਨੇ ਬਈ ਉਹਦੇ ਵਿੱਚ। ਅਗਰ ਆਪਾਂ ਫੀਚਰ ਦੇਖਣ ਲੱਗੇ ਲਗਭਗ ਰਾਤ ਲੰਘ ਜੇ ਬਈ ਹਨਾ, ਪਰ ਤੁਹਾਨੂੰ ਮੈਂ ਛੋਟੀ ਜਿਹੀ ਵੀਡੀਓ ਦੇ ਵਿੱਚ ਦੱਸੂਗਾ। ਤੇ ਜਿਹੜੀ ਇਹ ਕਾਰ ਹੈ ਆਪਣੇ ਲਵੇ ਸੇਲ ਦੇ ਉੱਤੇ ਵੀ ਹੈ, ਇੱਕ ਵਧੀਆ ਘਰੇਲੂ ਕਾਰ ਹੈਗੀ ਜਿਹੜੀ ਤੁਹਾਨੂੰ ਅੱਜ ਆਪਾਂ ਦੇਣ ਜਾ ਰਹੇ ਹਾਂ ਬਈ ਹਨਾ। ਇਹ ਘਰੇਲੂ ਕਾਰ ਬਈ ਹਨਾ ਤੁਹਾਨੂੰ ਕਿਸ ਕੁ ਰੇਟ ਤੇ ਮਿਲੂਗੀ, ਕੀ ਕੁਛ ਇਹਦੇ ਫੀਚਰ ਹੋਣਗੇ, ਅਗਰ ਤੁਹਾਨੂੰ ਲੈਣੀ ਆ ਤਾਂ ਤੁਸੀਂ ਇਹ ਵੀਡੀਓ ਨੂੰ ਬਈ ਹਨਾ ਐਂਡ ਤੱਕ ਦੇਖਿਓ, ਤੁਹਾਨੂੰ ਮੈਂ ਸਾਰੀ ਡਿਟੇਲ ਦਊਂਗਾ ਗੱਡੀ ਬਾਰੇ। ਤੇ ਆਹ ਮੇਰੇ ਲਵੇ ਬਈ ਹਨਾ ਇਹ ਹੈਗੀ ਗੱਡੀ ਦੀ ਚਾਬੀ ਬਈ, ਹੁਣ ਚੈੱਕ ਕਰ ਲਓ ਬਈ ਹਨਾ, ਇਹ ਗੱਡੀ ਚਾਬੀ ਇਹਦੇ ਨਾਲ ਸਟਾਰਟ ਹੁੰਦੀ ਹੈ ਕਾਰ ਇਹ। ਤੇ ਹੁਣ ਇਹ ਦੇਖ ਲਓ ਬਈ ਹਨਾ, ਜੋ ਇਹ ਚਾਬੀ ਹੈ it means ਇਹ ਘੁੰਮਦੀ ਤਾਂ ਹੈ ਨਹੀਂਗੀ, ਇਹ ਹੈਗੀ ਪੁਸ਼ ਬਟਨ ਸਟਾਰਟ। ਸਭ ਤੋਂ ਪਹਿਲੀ ਗੱਲ ਬਈ ਇਹ ਕਾਰ ਦੀ ਮੈਂ ਗੱਲ ਕਰੂੰਗਾ, ਨਾਮ ਵਗੈਰਾ ਸਾਰਾ ਕੁਝ ਬਾਈ ਨਾਲ ਗੱਲਬਾਤ ਕਰਦੇ ਹਾਂ ਕਿ ਬਾਈ ਹੈਗਾ ਆਪਣੇ ਨਾਲ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਵੀਰੇ ਆਪਣੇ ਪੇਜ ਦੇ ਉੱਤੇ ਹਨਾ।
ਸਤਿ ਸ਼੍ਰੀ ਅਕਾਲ। ਹਾਂਜੀ ਹਾਂ,
ਇਹ ਬਾਈ ਆਪਣੀ ਪਰਸਨਲ ਕਾਰ ਆ ਤੁਹਾਡੀ?
ਹਾਂਜੀ, ਆਪਾਂ ਘਰੇ ਰੱਖੀ ਹੋਈ ਜੀ ਆਪ।
ਠੀਕ ਆ ਬਾਈ। ਅੱਛਾ, ਆਪਣਾ ਜੇ ਬਾਈ ਕਿਸੇ ਨੇ ਨਾ ਕੋਈ ਚਾਹਵਾਨ ਹੈ, ਇਹ ਕਾਰ ਕਿੱਥੋਂ ਲਿਜਾ ਸਕਦਾ, ਮਾੜਾ ਦੱਸੋਗੇ?
ਇਹ ਆਪਾਂ ਧੂਰੀ ਸ਼ਹਿਰ ਆਉਣਾ ਜੀ, ਨੀਅਰ ਟਰੱਕ ਯੂਨੀਅਨ ਹੈਗਾ, ਤੇ ਉੱਥੇ ਆ ਕੇ ਕਾਲ ਕਰ ਲੈਣਾ, ਆਪਾਂ ਬੁਲਾ ਲਾਂਗੇ ਇਹਨਾਂ ਨੂੰ।
ਹਾਂਜੀ ਹਾਂਜੀ, ਓਕੇ। ਲੈ ਵੀ ਤੇ ਬਾਈ ਹੁਣ ਮੈਂ ਕਾਰ ਦੀ ਗੱਲ ਕਰਾਂ ਤਾਂ ਨਾਮ, ਕਾਰ ਦਾ ਨਾਮ ਕੀ ਹੈ?
ਇਹ ਰੇਨੋਲਟ ਵਾਲਿਆਂ ਦੀ ਗੱਡੀ ਹੈ ਜੀ, ਨਾਮ ਹੈ ਇਹਦਾ fluence ਜੀ, Renault fluence.
Fluence, ਠੀਕ ਹੈ। ਤੁਸੀਂ ਇਹਦੇ ਫਸਟ ਓਨਰ ਜਾਂ ਸੈਕੰਡ ਓਨਰ ਕਰਦੇ?
ਆਪਾਂ ਸੈਕਿੰਡ ਹੈ ਜੀ।
ਤੁਸੀਂ ਸੈਕੰਡ ਓਨਰ ਹੋ, ਠੀਕ ਹੈ। ਔਰ ਗੱਲ ਕਰਾਂ ਡੀਜ਼ਲ ਦੀ ਪੈਟਰੋਲ ਦੀ?
ਇਹ ਡੀਜ਼ਲ ਵੇਰੀਐਂਟ ਹੈ।
ਡੀਜ਼ਲ ਦੀ। ਅਲਾਏ ਵਗੈਰਾ ਬਈ ਕਾਰ ਨੂੰ ਹੈਗੇ ਨੇ ਹਨਾ। ਤੇ ਪੰਜਾਬ ਨੰਬਰ ਦੀ ਕਾਰ ਹੈ, ਤੁਸੀਂ ਕਾਰ ਚੈੱਕ ਕਰ। ਮਾਡਲ ਕਿੰਨਾ ਕਰਦਾ ਵੀਰੇ ਇਹਦਾ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ। ਲੈ ਵੀ ਚੌਦਾਂ ਮਾਡਲ ਕਾਰ ਆ, ਅਲਾਏ ਕਾਰ ਨੂੰ ਦੇਖੋ, ਚੈੱਕ ਕਰੋ ਬਈ ਹਨਾ। ਤੇ ਬਾਕੀ ਟਾਇਰਾਂ ਦੀ ਗੱਲ ਕਰਾਂ, ਟਾਇਰ ਕਿੰਨੇ ਕੁ ਪਰਸੈਂਟ ਪਏ ਨੇ ਬਈ ਕਾਰ ਦੇ ਇਹਦੇ?
ਟਾਇਰ ਗੁਡੀਅਰ ਦੇ ਹੈਗੇ ਨੇ ਜੀ ਇਹ, ਐ ਮੰਨੋ ਵੀ ਅੱਧੇ ਕੁ ਪਏ ਨੇ ਹੈਗੇ ਨੇ ਜੀ।
ਅੱਧੇ ਪੰਜਾਹ ਪਰਸੈਂਟ ਟਾਇਰ ਪਏ ਨੇ ਬਈ ਕਾਰ ਦੇ ਬਈ ਹੈਂ।
ਹਾਂ, ਪੰਜਾਹ ਪਰਸੈਂਟ ਟਾਇਰ ਹੈਗੇ।
ਅੱਛਾ, ਇਹਦਾ ਇੰਜਨ ਕਿੰਨਾ ਸੀਸੀ ਆਉਂਦਾ ਵੀਰੇ, ਕੁਝ ਪਤਾ ਇਹਦੇ ਬਾਰੇ?
ਇਹ ਹੈਗਾ ਜੀ ਇੱਕ ਸੌ ਦਸ ਐਚ ਪੀ ਹੈ ਜੀ।
ਇੱਕ ਸੌ ਦਸ ਐਚ,
ਹਾਂ, ਇਨਸ਼ੋਰ ਯਾਨੀ ਕਿ ਇਹਦੀ ਉਹੀ ਬਿਆਲੀ ਤਰਤਾਲੀ ਸੌ ਵਾਲੀ ਹੈ, ਵੱਡੀ ਇਨਸ਼ੋਰ ਵਾਲੀ ਨਹੀਂ ਹੈਗੀ।
ਠੀਕ ਹੈ ਵੀਰੇ। ਹੂੰ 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 ਔਰ ਇਹਦਾ ਐਵਰੇਜ ਵਗੈਰਾ ਕੱਢੀ ਇਹਦੇ ਕਿੰਨੀ ਕੁ ਐਵਰੇਜ ਦਿੰਦੀ ਹੈ?
ਐਵਰੇਜ ਹੈਗੀ ਤੇਈ ਚੌਵੀ ਏ ਸੀ, ਏ ਸੀ ਲਾ ਕੇ।
ਤੇਈ ਚੌਵੀ ਦੇ ਦਿੰਦੀ ਹੈ ਮੇਰੇ ਖਿਆਲ ਨਾਲ, ਫਿਰ ਉਹੀ ਪੰਦਰਾਂ ਸੌ ਸੀਸੀ ਦੇ ਇੰਜਨ ਦੇ ਰੇਟ ਤੇ ਹੋਊਗਾ ਸਾਰਾ ਕੁਛ ਹਨਾ।
ਹਾਂਜੀ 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 ਇੰਜਨ ਓਨਾ ਹੀ ਹੈ, ਛੋਟਾ ਹੀ ਹੈ ਜੀ।
ਠੀਕ ਹੈ ਬਈ। ਤੇ ਬਈ ਹਨਾ ਇਹ ਕਾਰ ਹੈ ਹਨਾ, ਮੈਂ ਇਹਨੂੰ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ ਕਿਉਂਕਿ ਕਈਆਂ ਦੇ ਨਾ ਮਨ 'ਚ ਹੋ ਯਾਰ ਵੀ ਇਹ ਕਾਰ ਦੇਖੋ ਨਾ ਚਾਬੀ ਕਿਸ ਹਿਸਾਬ ਨਾਲ ਲੱਗਦੀ ਹੈ। ਬਾਈ ਨੂੰ ਕਹਿਣੇ ਆ ਜਾਊਗਾ ਮੇਰੇ ਨਾਲ ਹਨਾ। ਤੇ ਆਹ ਕਾਰ ਆ, ਆ ਜਾਓ। ਇੱਥੇ ਆਹ ਸਪੇਸ ਆ ਜਿਹੜੀ ਹਨਾ, ਜਿਹੜੀ ਆਹ ਸਪੇਸ ਆ ਬਈ, ਇੱਥੇ ਇਹਦੇ ਵਿੱਚ ਜਿਹੜੀ ਇਹ ਚਾਬੀ ਜਿਹੜੀ ਇਹ ਲੱਗਣੀ ਹੈਗੀ। ਤੇ ਆਹ ਚੈੱਕ ਕਰੋ ਬਈ, ਹੈਂ।
ਇਹ ਹੋ ਗਈ ਇਗਨੀਸ਼ਨ ਔਨ ਹੋਈ ਗੱਡੀ ਦੀ ਬਈ ਜਦੋਂ ਵੀ ਮੈਂ ਚਾਬੀ ਲਾਈ ਹਨਾ। ਤੇ ਇੱਥੋਂ ਮੈਂ ਬ੍ਰੇਕ ਦੱਬ ਕੇ, ਆਪਣਾ ਕਲੱਚ ਦੱਬ ਕੇ ਮੈਂ ਆ ਪੁਸ਼ ਬਟਨ ਵਾਲਾ ਬਟਨ ਦੱਬਦਾ, ਗੱਡੀ ਸਟਾਰਟ ਹੋ ਗਈ, ਠੀਕ ਹੈ। ਤੇ ਸਟਾਰਟ ਆ ਬਈ ਕਾਰ ਤੁਹਾਡੇ ਸਾਹਮਣੇ। ਤੇ ਕਾਰ ਦੇ ਗੇਅਰਾਂ ਦੀ ਗੱਲ ਕਰਾਂ ਮੈਂ, ਛੇ ਸਪੀਡ ਗੇਅਰ ਆਉਂਦੇ ਨੇ ਜਿਹੜੇ ਫਰੰਟ ਦੇ ਆਉਣਗੇ, ਇੱਕ ਹੋ ਗਿਆ ਬੈਕ ਤੁਹਾਡਾ ਬਈ ਹੈ। ਹੁਣ ਇਹਦੇ ਮੈਂ ਫੀਚਰਾਂ ਦੀ ਜਿਹੜੀ ਗੱਲ ਕਰਾਂ, ਮੈਂ ਫੀਚਰ ਤੁਹਾਨੂੰ ਦਿਖਾ ਦਾਂ। ਵਿੰਡੋ ਦੀ ਗੱਲ ਕਰਦਾ ਸਭ ਤੋਂ ਪਹਿਲਾਂ ਆਪਾਂ, ਇਹਦੇ ਵਿੱਚ ਆਪਾਂ ਨੂੰ ਜਿਹੜਾ ਆਟੋਮੈਟਿਕ ਐਡਜਸਟੇਬਲ ਤੇ ਆਟੋਮੈਟਿਕ ਫੋਲਡੇਬਲ ਜਿਹੜੇ ਮਿਰਰ ਮਿਲਦੇ ਨੇ ਆਪਾਂ ਨੂੰ, ਚੈੱਕ ਕਰੋ ਬਈ ਹੈ। ਤੇ ਐਡਜਸਟ ਵੀ ਆਪਾਂ ਇੱਥੇ ਕਰ ਸਕਦੇ ਹਾਂ, ਠੀਕ ਹੈ ਬਈ। ਤੇ ਕਾਰ ਦੀ ਕੰਡੀਸ਼ਨ ਦੀ ਮੈਂ ਗੱਲ ਕਰਾਂ ਬਈ ਹਨਾ, ਜਿਵੇਂ ਆਹ ਚੈੱਕ ਕਰ ਸਕਦੇ ਆਪਾਂ, ਜਿਹੜੀ ਇਹ ਇਹ ਸਾਰੀ ਇਹ ਚੀਜ਼ ਨਾ ਲੈਦਰ ਦੀ ਆ ਬਈ, ਇਹ ਚੀਜ਼ ਪੂਰੀ ਵਧੀਆ ਪਈ ਹੈ। ਕੋਈ ਇਹ ਨਹੀਂਗਾ ਤੁਹਾਨੂੰ ਆ ਕੇ ਵੀ ਹਨਾ ਕਾਰ ਦੇ ਵਿੱਚ ਤੁਸੀਂ ਮੈਨੂੰ ਲੱਗਦਾ ਕਮੀ ਤਾਂ ਤੁਸੀਂ ਕੱਢ ਹੀ ਨਹੀਂ ਸਕਦੇ ਬਈ ਕਾਰ ਦੇ ਵਿੱਚ, ਇਹੋ ਜਿਹੀ ਕਾਰ ਦੀ ਕੰਡੀਸ਼ਨ ਹੈ। ਤੇ ਬਾਕੀ ਸਾਰਾ ਕ੍ਰੋਮ ਦੇ ਆਪਾਂ ਨੂੰ ਇਹਦੇ ਵਿੱਚ ਹੈਂਡਲ ਮਿਲਣਗੇ ਤੇ ਇੱਥੇ ਆਪਾਂ ਨੂੰ ਲਾਈਟ ਮਿਲੂਗੀ, ਕਿਉਂਕਿ ਜਦੋਂ ਵੀ ਆਪਾਂ ਨਾ ਰਾਤ ਬਰਾਤੇ ਆਪਾਂ ਗੱਡੀ ਅਗਰ ਆਪਾਂ ਰੋਡ ਤੇ ਰੋਡ ਸਾਈਡ ਖੜੀਏ ਗੱਡੀ ਆਪਣੀ, ਆਪਾਂ ਵਿੰਡੋ ਖੋਲ ਲਈਏ ਤਾਂ ਇਹ ਲਾਈਟ ਬਈ ਹਨਾ ਸ਼ੋਅ ਹੁੰਦੀ ਹੈਗੀ, ਉਹਦੇ ਵਾਸਤੇ ਆਪਾਂ ਨੂੰ ਕੋਈ ਪਿੱਛੋਂ ਆਉਂਦਾ ਤਾਂ ਉਹਨੂੰ ਪਤਾ ਲੱਗ ਜਾਂਦਾ ਬਈ। ਤੇ ਹੁਣ ਬਈ ਅੰਦਰੋਂ ਮੈਂ ਦਿਖਾਉਣਾ ਜਿਵੇਂ ਨਾ, ਉਹ ਇਹਦਾ ਇੱਕ ਯੂਨੀਕ ਜਿਹਾ ਬਈ ਹਨਾ, ਇੱਕ ਅਲੱਗ ਜਿਹਾ ਸਟੀਅਰਿੰਗ ਆਉਂਦਾ, ਅਲੱਗ ਜਿਹਾ ਡੈਸ਼ਬੋਰਡ ਆਉਂਦਾ ਵੀ ਇਹ ਜਿਹੜੀ ਫੁੱਲ ਲਗਜ਼ਰੀ ਗੱਡੀਆਂ ਆਉਂਦੀਆਂ ਨਾ ਉਹਨਾਂ ਦੇ ਵਿੱਚ ਆਉਂਦਾ। ਅਕਸਰ ਹੈ ਗੱਡੀ ਤਾਂ ਬਾਹਰਲੀ ਆ ਵੀਰੇ ਨਾ ਆਪਣੀ, ਇਹ
ਹਾਂਜੀ ਹਾਂਜੀ, ਬਾਹਰਲਾ ਹੀ ਹੈ ਜੀ ਇਹ।
ਇੰਪੋਰਟਡ ਗੱਡੀ ਆ ਬਈ ਹਨਾ। ਕਾਰ ਦੀ ਕੰਡੀਸ਼ਨ ਤੇ ਐਵਰੇਜ ਪੱਖੋਂ ਦੀ ਮੈਂ ਗੱਲ ਕਰਾਂ ਵਧੀਆ ਪਈ ਆ। ਤੇ ਬਾਈ ਨੂੰ ਕਹਿਣਾ ਵੀ ਅੰਦਰੋਂ ਦਿਖਾਊਗਾ ਹੁਣ। ਇਹਦੇ ਵੀਰੇ ਏਸੀ ਇਕੱਲੇ ਬੰਦੇ ਵਾਸਤੇ ਜਾਂ ਅਲੱਗ-ਅਲੱਗ ਵਾਸਤੇ?
ਇਹ ਆਪਾਂ ਅਲੱਗ-ਅਲੱਗ ਵੀ ਕਰ ਸਕਦੇ ਹਾਂ ਜੀ, ਜਿਵੇਂ ਇੱਧਰ ਟੈਂਪਰੇਚਰ ਆਪਾਂ ਇੱਧਰ ਵੀ ਸੈੱਟ ਕਰ ਸਕਦੇ ਹਾਂ, ਉੱਧਰ ਵੀ ਕਰ ਸਕਦੇ ਹਾਂ।
ਹੂੰ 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 ਠੀਕ ਹੈ। ਅੱਛਾ, ਮੈਂ ਮਤਲਬ ਗੱਲ ਕਰਾਂ, ਅਗਰ ਆਪਾਂ ਨੂੰ ਇੱਧਰ ਏਸੀ ਚਾਹੀਦਾ ਇੱਧਰ ਏਸੀ ਮਿਲ ਜੂ, ਇੱਧਰ ਆਪਾਂ ਨੂੰ ਹੀਟਰ ਚਾਹੀਦਾ ਇੱਧਰ ਹੀਟਰ, ਠੀਕ ਹੈ।
ਹਾਂਜੀ, ਇੱਧਰ ਆਪਾਂ ਹੀਟਰ ਚਲਾ ਸਕਦੇ
ਲਾਈਵ ਮਿੱਤਰ ਬਈ ਨਾ, ਇਹ ਉਧਰਲਾ ਬੰਦਾ ਆਪਦਾ ਏਸੀ ਅਲੱਗ ਤੋਂ ਏਸੀ ਰੱਖ ਰੱਖ ਸਕਦਾ, ਇੱਧਰਲਾ ਅਲੱਗ ਤੋਂ। ਜੇ ਤੁਹਾਨੂੰ ਅਠਾਰਾਂ ਡਿਗਰੀ ਟੈਂਪਰੇਚਰ ਚਾਹੀਦਾ ਇੱਧਰਲਾ ਅਠਾਰਾਂ ਵਿੱਚ ਮਿਲ ਜੂਗਾ, ਇੱਧਰਲੇ ਨੂੰ ਵੀਹ ਵੀ ਮਿਲ ਜੂਗਾ। ਇਹ ਅਲੱਗ-ਅਲੱਗ ਆ ਬਈ ਹੈ। ਤੇ ਇਹਦੇ ਵਿੱਚ ਸੀਡੀ ਵੀ ਪੈਂਦੀ ਹੈ ਬਈ ਹੈ।
ਹਾਂ। ਸੀਡੀ ਵੀ ਹੈ ਇਹ 'ਚ, ਬਲੂਟੁੱਥ ਵੀ ਹੈਗੀ ਹੈ ਜੀ।
ਅੱਛਾ ਲੈ ਵੀ
ਇਹਦਾ ਆਹ ਸ਼ੀਸ਼ਾ ਵੀ ਸੈਂਸਰ ਵਾਲਾ ਵੀਰੇ। ਹਾਂ, ਜਦ ਇਹਨੇ ਪਿੱਛੋਂ ਇਹਦੇ ਆਹ ਸੈਂਸਰ ਤੇ ਲਾਈਟ ਪੈਣੀ ਹੈ, ਇਹਨੇ ਆਪੇ ਰਾਤ ਨੂੰ ਆਟੋਮੈਟਿਕ ਡਾਰਕ ਹੋ ਜਾਣਾ, ਵੀ ਆਪਾਂ ਨੂੰ ਅੱਖਾਂ 'ਚ ਲਾਈਟ ਲੂਟ ਪੈਣ ਦੀ ਕੋਈ ਦਿੱਕਤ ਨਹੀਂ ਆਊਗੀ।
ਠੀਕ ਹੈ, ਹਾਂ ਹਾਂ, ਅੱਛਾ, ਹੂੰ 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 ਲੈ ਵੀ, ਅੱਛਾ ਇਹਦੇ ਵਿੱਚ ਆਪਾਂ ਨੂੰ ਬਈ ਮਾਈਕ ਦੀ ਮਾਈਕ ਵੀ ਮਿਲਦਾ ਤੇ ਕਰੂਜ਼ ਕੰਟਰੋਲ ਹੈ ਵੀਰੇ ਇਹਦੇ ਵਿੱਚ ਨਾ।
ਇਹ ਮਾਈਕ ਆ ਗਿਆ।
ਆ ਦੇਖੋ ਕਰੂਜ਼ ਕੰਟਰੋਲ ਬਈ ਇਹਦੇ ਵਿੱਚ ਹੈਗਾ ਬਈ ਹੈ।
ਹਾਂਜੀ, ਕਰੂਜ਼ ਕੰਟਰੋਲ ਹੈਗਾ ਜੀ,
ਕਰੂਜ਼ ਕੰਟਰੋਲ ਆਪਾਂ ਇੱਥੋਂ ਆਪਣਾ ਕਰੂਜ਼ ਕੰਟਰੋਲ, ਠੀਕ ਹੈ।
ਕਰੂਜ਼ ਕੰਟਰੋਲ ਹੈ, ਸਪੀਡ ਲਿਮਟਿਡ ਵਾਲਾ ਹੈਗਾ ਆ। ਇੱਥੋਂ ਇਹਦੀ ਲਾਈਟ।
ਇੱਥੋਂ ਆ ਚੈੱਕ ਕਰੋ ਬਈ, ਇੱਧਰ ਸ਼ੀਸ਼ਾ ਵੀ ਹੈਗਾ ਡਰਾਈਵਰ ਵਾਸਤੇ ਵੀ। ਅਕਸਰ ਗੱਡੀਆਂ ਦੇ ਵਿੱਚ ਡਰਾਈਵਰ ਵਾਸਤੇ ਸ਼ੀਸ਼ਾ ਨਹੀਂ ਆਉਂਦਾ, ਸ਼ੀਸ਼ਾ ਵੀ ਹੈਗਾ। ਤੇ ਇਹ ਵੀ ਜੇ ਮੈਂ ਆਪਾਂ ਨੂੰ ਸਲਾਈਡ ਕਰਦੇ ਨਾ, ਲਾਈਟ ਇਹਦੀ ਔਨ ਹੋ ਜਾਂਦੀ ਆ। ਚੈੱਕ ਕਰੋ, ਇਹਨੂੰ ਇੱਧਰ ਸਾਈਡ ਤੇ ਕਰਿਆ, ਇਹਦੀ ਲਾਈਟ ਔਨ ਹੋ ਗਈ, ਠੀਕ ਹੈ। ਇੱਧਰ ਇਹਦੇ ਨਾਲ ਅਰਥਿੰਗ ਇੱਧਰ ਹੋਈ ਹੋਈ ਆ ਬਈ, ਹਾਂ ਆਹ ਚੈੱਕ ਕਰੋ ਬਈ ਨਾ। ਤੇ ਫੀਚਰ ਤਾਂ ਦੇਖਣ ਨੂੰ ਛੋਟਾ ਜਿਹਾ ਲੱਗਦਾ ਪਰ ਵੱਡੀ ਚੀਜ਼ ਆ ਬਈ, ਹਨਾ।
ਹਾਂਜੀ ਹਾਂਜੀ,
ਦੇਖੋ ਬਈ, ਤੇ ਇੱਧਰ ਆਪਣਾ ਗਲੋ ਬਾਕਸ, ਆਪਣਾ ਕੋਈ ਆਪਣੇ ਐਨਕਾਂ ਵਗੈਰਾ ਰੱਖਣੀਆਂ ਨੇ ਬਈ, ਹਨਾ। ਲਾਈਟਾਂ ਵਗੈਰਾ ਦਾ ਆਪਣਾ ਜਿਹੜਾ ਅੱਗੇ ਪਿੱਛੇ ਜਿਹੜਾ ਵੀ ਕਰਨਾ ਆਪਾਂ। ਤੇ ਇੱਧਰ ਵੀ ਆਪਣੀ ਹੈਗੀ ਆ ਉਦਾਂ ਜਿਵੇਂ ਲਾਈਟ ਹੁੰਦੀ ਹੈ ਬਈ, ਠੀਕ ਹੈ। ਤੇ ਇੱਧਰ ਥੋੜਾ ਜਿਹਾ ਆਪਾਂ ਕਹਦੇ ਵੀ ਇੱਧਰ ਸਮਾਨ ਰੱਖਣ ਨੂੰ, ਆਪਣਾ ਜੋ ਵੀ ਸਮਾਨ ਰੱਖਣਾ, ਕੁਝ ਕਰਨਾ, ਸਾਰਾ ਕੁਝ ਹੋ ਜਾਊਗਾ ਬਾਈ। ਤੇ ਇਹਦੇ ਵਿੱਚ ਹੀ ਮੇਰੇ ਹਿਸਾਬ ਨਾਲ ਅੱਗੇ ਬਾਈ ਇਧਰ ਏਸੀ ਦੀ ਉਹ ਤਾਂ ਨਹੀਂ ਹੈਗੀ ਕਨੈਕਸ਼ਨ ਹੈ?
ਇਹ ਏਸੀ ਵਾਲਾ ਵੀ ਹੈਗਾ ਜੀ ਇਹ 'ਚ। ਹਾਂਜੀ ਹਾਂ।
ਹਾਂ ਹਾਂ ਵੀ ਇਹ ਹੈ ਨਾ ਕੂਲਿੰਗ ਪੋਰਟ ਹੁੰਦਾ ਇਹਦਾ ਵਿੱਚ, ਉਧਰ ਅਗਰ ਸਮਾਨ ਕੋਈ ਰੱਖਣਾ, ਕੋਈ ਬੋਤਲ ਰੱਖਣੀ ਹੈ ਪਾਣੀ ਦੀ, ਉਹ ਆਟੋਮੈਟਿਕਲੀ ਠੰਡੀ ਕਰ ਦਿੰਦਾ ਬਾਈ। ਮਤਲਬ ਵੀ ਬਾਈ ਚਾਂਸ ਕਈ ਵਾਰ ਆਪਾਂ ਪਾਣੀ ਭਰ ਲਈਏ ਹਨਾ, ਕੁਝ ਕਰ ਲਈਏ, ਪਾਣੀ ਗਰਮ ਹੋ ਜਾ, ਆਪਾਂ ਠੰਡਾ ਕਰ ਸਕਦੇ ਇੱਥੋਂ। ਤੇ ਇੱਕ ਹੋਰ ਬਾਈ ਗੱਲ ਆਹ ਦੇਖੋ, ਜਿਹੜੇ ਬਈ ਮੈਂ ਤੁਹਾਨੂੰ ਦੱਸਿਆ ਸੀ ਨਾ, ਮੈਂ ਬੀਮਰ ਆਡੀਆਂ ਦੇ ਵਿੱਚ ਫੰਕਸ਼ਨ ਆਉਂਦੇ ਨੇ ਹਨਾ, ਉਹ ਵਾਲੇ ਫੰਕਸ਼ਨ ਵੀ ਆਹ ਦੇਖੋ ਬਈ ਹਨਾ, ਇਹਦੇ ਵਿੱਚ ਕਰਟਨਸ ਵੀ ਲਾਏ ਹੋਏ ਨੇ। ਆਹ ਦੇਖੋ, ਉਹ ਕੋਈ ਆਫਟਰ ਮਾਰਕੀਟ ਦਾ ਨਹੀਂ ਹੈਗਾ, ਇਹ ਵੀ ਲੱਗਿਆ ਲਗਾਇਆ ਜਿੱਦਾਂ ਕੰਪਨੀ ਦਾ ਪਿੱਛੋਂ ਆਇਆ, ਠੀਕ ਆ। ਇਹ ਵੀ ਉਹੀ ਗੱਲ ਕਹਿੰਦੇ ਸ਼ਾਹੂਕਾਰ ਵਾਲੀ ਗੱਡੀ ਆ ਬਈ, ਕਾਰ ਦੀ ਕੰਡੀਸ਼ਨ ਠੀਕ ਆ। ਆ ਚੈੱਕ ਕਰ ਲਓ, ਪੂਰੀ ਫੁੱਲ ਫੀਲ, ਪੂਰਾ ਲਗਜ਼ਰੀ ਆਉਂਦਾ। ਜਿਹੜੇ ਕਰਟਨਸ ਮਿਲਦੇ ਨੇ ਆਪਾਂ ਨੂੰ ਅੱਗੇ ਅੱਗੇ ਨਹੀਂ ਮਿਲਦੇ, ਇਕੱਲੇ ਪਿੱਛੇ ਪਿੱਛੇ ਹੀ ਮਿਲਦੇ ਨੇ ਬਈ ਹੈ। ਤੇ ਇਹਦੇ ਬਈ ਪਿੱਛੇ ਸਪੇਸ ਹੈ ਬਈ ਪੂਰੀ ਵਧੀਆ,
ਹਾਂਜੀ ਹਾਂ, ਸਪੇਸ ਪੂਰੀ ਹੈ ਵੀਰੇ ਇਹ ਤਾਂ।
ਠੀਕ ਹੈ, ਚੈੱਕ ਕਰੋ, ਠੀਕ ਹੈ ਵੀਰੇ।
ਬਾਈ ਇੱਥੇ ਹੀ ਸੈਂਸਰ ਹੈ ਇਹਦਾ, ਇੱਥੋਂ ਹੀ ਖੁੱਲ ਜਾਂਦੀ ਹੈ। ਡਿੱਗੀ ਡੁੱਗੀ 'ਚ ਇਹਦਾ ਪੂਰੀ ਸਪੇਸ ਹੈ।
ਲੈ ਸਪੇਸ ਪੂਰੀ ਹੈ ਬਈ ਹੈ, ਚੈੱਕ ਕਰੋ, ਡਿੱਗੀ ਪੂਰੀ ਸਾਫ ਆ, ਕੋਈ ਉਹ ਨਹੀਂ ਹੈਗਾ ਨਾ।
ਆਹ ਲਓ ਜੀ ਥੱਲੋਂ ਆਹ ਪੰਜਵਾਂ ਵੀ ਲਾਈ ਵੀ ਲਈ ਹੈ ਜੀ ਇਹ ਤਾਂ।
ਹੂੰ
ਆਹ ਇਹਦੀ ਟੂਲ ਕਿੱਟ ਵਗੈਰਾ ਪਈ ਹੈ ਸਾਰੀ ਇੱਧਰ, ਜਿੰਨਾ ਜੈਕ ਵਗੈਰਾ ਦਾ।
ਠੀਕ ਹੈ ਵੀਰੇ। ਹੂੰ ਲੈ ਵੀ। ਤੇ ਹੁਣ ਆਪਾਂ ਮੇਨ ਚੀਜ਼ ਦਿਖਾ ਦਈਏ ਗੱਡੀ ਦੀ ਅੱਜ, ਜਿਹਦੇ ਨਾਲ ਗੱਡੀ ਚੱਲਣੀ ਆ ਬਈ ਤੁਹਾਡੀ ਹਨਾ।
ਹਾਂਜੀ ਹਾਂ।
ਆ ਚੈੱਕ ਕਰੋ ਬਈ, ਲਓ ਜੀ, ਆਹ ਦੇਖੋ ਬਈ ਹਨਾ, ਸੀਲਿੰਗ ਵਗੈਰਾ ਫਰੰਟ ਸਾਰਾ ਓਰੀਜਨਲ ਪਿਆ ਬਈ ਗੱਡੀ ਦਾ, ਬੋਨਟ ਨਾਲ ਦਾ। ਆ ਸਲਿੱਪਾਂ ਵਗੈਰਾ ਹਾਲ ਤੱਕ ਉਦਾਂ ਹੀ ਲੱਗੀਆਂ ਪਈਆਂ ਜਿੱਦਾਂ ਕੰਪਨੀ ਚੋਂ ਆਉਂਦੀਆਂ ਨੇ ਬਈ। ਆ ਲਾ ਦਿਓ, ਚੈੱਕ ਕਰੋ ਬਈ। ਤੇ ਹੁਣ ਇੱਕ ਸੌ ਦਸ ਪੀ ਐਚ ਪੀ ਦਾ ਬਈ ਇਹਦਾ ਹੋਗਾ ਨਾ ਸਾਰਾ, ਜਿਹੜੀ ਹੁੰਦਾ ਜਿਵੇਂ ਇੱਕ ਪਚਾਸੀ ਆਉਂਦੀ ਹੈ ਤੇ ਇੱਕ, ਹਾਂ ਹਾਂ, ਇਹ ਇੱਕ ਸੌ ਦਸ ਵਾਲੀ ਹੈ।
ਹਾਂਜੀ, ਡੀ ਡੀ ਹਾਂ, ਇਹ ਪਚਾਸੀ ਆਉਂਦੀ ਹੈ ਜੀ, ਇੱਕ ਇੱਕ ਸੌ ਦਸ ਵਾਲੀ ਆਉਂਦੀ ਹੈ।
ਇਹ ਪ੍ਰੋਪਰ ਬਈ ਹਨਾ। ਗੱਲ ਕਰਾਂ ਮੈਂ ਵੀ ਕਿਸੇ ਪਾਸੋਂ ਕੋਈ ਮੈਂ ਜਿਵੇਂ ਦੇਖਣਾ ਲੀਕੇਜ ਨਹੀਂ ਮੈਨੂੰ ਦਿਖ ਰਹੀ ਬਈ ਹੈ।
ਨਾ ਲੀਕੇਜ ਹੈ ਨਹੀਂ ਗੀ ਜੀ, ਇੰਜਨ ਖੁੱਲਿਆ ਕਰਿਆ ਹੋਇਆ, ਜੈਨੂਅਨ ਹੈ ਜਿੰਨੀ ਚੱਲੀ ਹੋਈ ਹੈਗੀ, ਨਾਲ ਦੀ ਹੈ।
ਹੂੰ ਹੂੰ ਠੀਕ ਹੈ ਵੀਰੇ, ਲੱਗੀ ਵੱਜੀ ਵੀ ਨਹੀਂ ਹੋਈ ਬਈ ਹੈ। ਲੈ ਵੀ ਬਈ ਮਿੱਤਰਾ, ਜਿਸ ਹਿਸਾਬ ਨਾਲ ਮੈਂ ਦੇਖ ਰਿਹਾ ਬਈ ਹਨਾ, ਜਿੰਨੀ ਕਿ ਸਾਨੂੰ ਦੇਖਣੀ ਆਉਂਦੀ ਹੈਗੀ, ਅਸੀਂ ਕਹਿ ਰਹੇ ਹਾਂ ਵੀ ਹਨਾ ਵੀ ਇਹ ਲੱਗੀ ਵੱਜੀ ਕਿਸੇ ਪਾਸੋਂ ਨਹੀਂ ਹੋਈ। ਤੇ ਇਹਦਾ ਇਧਰਲੀ ਲਾਈਟ ਤੁਸੀਂ ਸਾਫ਼ ਕਰੀ ਹੋਈ ਹੈ ਕੱਲੀ ਬਈ ਹੈ ਜਿਹੜੀ, ਹਾਂ ਹਾਂ ਹਾਂ, ਬਾਕੀ ਸਾਰਾ ਓਕੇ ਆ।
ਹਾਂਜੀ ਹਾਂ, ਇਹ ਇਹ 'ਚ ਧੁੰਦ ਜੀ ਬਣਦੀ ਤੀ ਜੀ, ਉਹਦੇ ਕਰਕੇ ਕਰਾਈ,
ਇਧਰਲੀ ਮੈਂ ਬਾਈ ਨੂੰ ਕਹਿਣਾ ਵੀ ਨੇੜੇ ਆ ਕੇ ਦਿਖਾ ਦੂਗਾ ਕਾਰ, ਚੈੱਕ ਕਰੋ ਵੀ ਜਦੋਂ ਚੈੱਕ ਕਰਨਾ ਹੁੰਦਾ ਨਾ ਵੀ ਐਕਸੀਡੈਂਟਲ ਚੀਜ਼ਾਂ ਜਿਹੜੀ ਜਿਵੇਂ ਆਪਾਂ ਕਈ ਵਾਰ ਬਾਈ ਚਾਂਸ ਦੇਖਣਾ ਹੁੰਦਾ ਵੀ ਹਨਾ ਵੀ ਕੀ ਹੈ ਕੀ ਨਾ, ਹੁਣ ਆਹ ਚੀਜ਼ਾਂ ਉਹਦੇ ਵਿੱਚ ਮੁੜ ਜਾਂਦੀਆਂ ਨੇ ਵੀ ਆਹ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ, ਆਹ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ ਹਨਾ, ਆਹ ਚੀਜ਼ਾਂ, ਇਹ ਸਾਰਾ ਕੁਝ ਬਈ ਹਨਾ ਵਿੰਗਾ ਟੇਢਾ ਹੋ ਜਾਂਦਾ ਜੇ ਕੁਝ ਲੱਗਿਆ ਵੱਜਾ ਹੁੰਦਾ। ਹੁਣ ਤੁਹਾਡੇ ਸਾਹਮਣੇ ਪ੍ਰੋਪਰ ਕੰਪਨੀ ਫਿਟਡ ਪਿਆ ਬਈ ਸਾਰਾ ਹਨਾ। ਆਹ ਦੇਖੋ, ਇਹਦੇ ਆਹ ਸਟਿੱਕਰ ਵੀ ਹਾਲ ਤੱਕ ਲੱਗੇ ਪਏ ਨੇ। ਨਹੀਂ ਇਹ ਜਦੋਂ ਨਵਾਂ ਅਗਰ ਆਪਾਂ ਪਾ ਲਈਏ ਨਾ ਮਾਰਕੀਟ ਤੋਂ ਲੈ ਕੇ, ਉਹ ਤੇ ਨਹੀਂ ਆਉਂਦਾ, ਇਹ
ਦੁਬਾਰਾ ਬਣਦੀ ਨਹੀਂ ਜੀ ਉਹ ਗੱਲ।
ਦੁਬਾਰਾ ਬਣਦੀ ਨਹੀਂ। ਈਵਨ ਕਿ ਜਿਹੜੀ ਆਹ ਲਾਈਟ ਵੀ ਇਹਦੀ ਇਹ ਓਰੀਜਨਲ ਹੈ, ਹਾਂ ਲਾਈਟ ਜੈਨੂਅਨ ਆ ਬਈ ਹੈ।
ਹਾਂ, ਲਾਈਟ ਜੈਨੂਅਨ ਆ ਜੀ, ਨਾਲ ਦੀ ਹੈ।
ਤੇ ਇਹਦਾ ਮੈਂ ਦੱਸਦਾ ਬੋਨਟ ਵੀ ਨਾਲ ਦਾ, ਸਾਰਾ ਕੁਝ ਬਈ ਨਾਲ ਦਾ ਗੱਡੀ ਦਾ। ਤੇ ਬਾਕੀ ਜਦੋਂ ਤੁਸੀਂ ਆਓਗੇ ਬਈ ਟਰਾਈ ਲਾਓਗੇ, ਮੈਨੂੰ ਨਹੀਂ ਲੱਗਦਾ ਤੁਸੀਂ ਟਰਾਈ ਦੇ ਵਿੱਚ ਕਾਰ ਨੂੰ ਫੇਲ ਕਰ ਦੋਗੇ ਬਈ ਹੈ। ਇਹਦਾ ਕਾਰ ਦਾ ਚੱਲਦੀ ਦਾ ਮੈਂ ਸ਼ਾਰਟ ਵੀ ਵਿੱਚ ਲਾ ਦੂੰਗਾ ਬਈ ਹੈ।
Fluence ਦੋ ਹਜ਼ਾਰ ਚੌਦਾਂ ਮਾਡਲ, ਸੈਕਿੰਡ ਓਨਰ।
ਹਾਂਜੀ।
ਇਹਦਾ ਕਿੰਨਾ ਰੇਟ ਰੱਖਿਆ ਬਾਈ?
ਇਹਦਾ ਰੇਟ ਆਪਾਂ ਦੇਣੀ ਜੀ ਇਹ ਤਿੰਨ ਲੱਖ ਪਚਾਸੀ ਹਜ਼ਾਰ।
ਤਿੰਨ ਲੱਖ ਦੀ ਪਚਾਸੀ ਹਜ਼ਾਰ ਦੀ।
ਹਾਂਜੀ, ਕਰ ਦਾਂਗੇ, ਕਰ ਦਾਂਗੇ।
ਮਾਨਤਾਨ ਮੌਕੇ ਤੇ ਕੁਝ ਕਰ ਲਈ ਬਾਈ, ਹਨਾ, ਪ੍ਰੋਪਰ ਘਰੇਲੂ ਕਾਰ ਹੈ, ਰੇਟ ਵੀ ਕੁਝ ਵੀ ਨਹੀਂ ਹੈਗਾ। ਇੰਨੇ ਕੁ ਰੇਟ ਦੇ ਵਿੱਚ ਤਾਂ ਗੱਲ ਕਰਾਂ ਬਈ ਹਨਾ ਇੱਕ।